ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਨੌਂ, ਦਸ, ਗਿਆਰਾਂ ਜਨਵਰੀ ਪੰਜਾਬ ਦੇ ਮੌਸਮ ਦੀ ਕਿ ਵੀਰੋ ਆਉਣ ਵਾਲੇ ਜੋ ਇਹ ਬਹੱਤਰ ਘੰਟੇ ਹੋਣਗੇ ਵੀਰੋ, ਅੱਜ, ਕੱਲ੍ਹ ਤੇ ਪਰਸੋਂ ਤਿੰਨ ਦਿਨ, ਇਹਨਾਂ ਤਿੰਨ ਦਿਨਾਂ ਦੇ ਵਿੱਚ ਵੀਰੋ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਵੀਰੋ, ਕਿਉਂਕਿ ਇੱਕ ਸਿਸਟਮ ਆ ਰਿਹਾ ਜਿਸ ਦੇ ਕਾਰਨ ਪੰਜਾਬ ਦਾ ਮੌਸਮ ਫਿਰ ਤੋਂ ਪ੍ਰਭਾਵਿਤ ਹੁੰਦਾ ਦੇਖਣ ਨੂੰ ਮਿਲੇਗਾ। ਉਹ ਸਿਸਟਮ ਵੀਰੋ ਕਦੋਂ ਤੋਂ ਐਂਟਰ ਕਰੇਗਾ, ਕਿੰਨੇ ਕੁ ਅਸਾਰ ਪੰਜਾਬ ਦੇ ਵਿੱਚ ਬਰਸਾਤ ਦੇ ਬਣਨਗੇ, ਸੋ ਉਹ ਸਾਰੀ ਜਾਣਕਾਰੀ ਲੈ ਕੇ ਆਪਾਂ ਕਿਸਾਨ ਵੀਰਾਂ ਲਈ ਹਾਜ਼ਰ ਹੋਏ ਹਾਂ। ਅੱਜ ਵੀਰੋ ਨੌਂ ਜਨਵਰੀ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਠੀਕ ਰਹੇਗਾ। ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਧੁੰਦ ਆਪਾਂ ਨੂੰ ਕਿਸੇ ਕਿਸੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗੀ ਤਕਰੀਬਨ ਵੀਰੋ। ਉਸ ਤੋਂ ਬਾਅਦ ਜੋ ਅਸਮਾਨ ਉੱਪਰ ਸਾਫ਼ ਹੈ, ਨੀਚੇ ਹੀ ਧੁੰਦ ਹੈ ਵੀਰੋ, ਉਹ ਥੋੜ੍ਹੇ ਸਮੇਂ ਦੇ ਬਾਅਦ ਤਕਰੀਬਨ ਨੌਂ ਦਸ ਵਜੇ ਤੱਕ ਆਪਾਂ ਨੂੰ ਪੰਜਾਬ ਦੇ ਸਾਰੇ ਹੀ ਖੇਤਰਾਂ ਦੇ ਵਿੱਚ ਵੀਰੋ ਚੰਗੀ ਧੁੱਪ ਦੇਖਣ ਨੂੰ ਸਾਫ਼ ਮਿਲੇਗੀ, ਜੋ ਕਿ ਵੀਰੋ ਸ਼ਾਮ ਦੇ ਪੰਜ ਵਜੇ ਤੱਕ ਤਕਰੀਬਨ ਚਾਰ ਪੰਜ ਵਜੇ ਤੱਕ ਬਣੀ ਰਹੇਗੀ। ਨਿੱਕੀ ਮੋਟੀ ਬੱਦਲਾਂ ਦੀ ਆਵਾਜਾਈ ਵੀਰੋ ਕਿਸੇ ਖੇਤਰ ਦੇ ਵਿੱਚ ਉੱਪਰਲੇ ਬੱਦਲ ਦੀ ਆ ਸਕ ਧੁੱਪ ਛਾਂ ਦਾ ਮਾਹੌਲ ਬਣ ਸਕਦਾ ਹੈ, ਪਰ ਓਵਰਆਲ ਪੰਜਾਬ ਦਾ ਮੌਸਮ ਅੱਸੀ ਤੋਂ ਪਚਾਸੀ ਪਰਸੈਂਟ ਖੇਤਰਾਂ ਦੇ ਵਿੱਚ ਵੀਰੋ ਸਾਫ਼ ਹੀ ਰਹੇਗਾ। ਹਵਾਵਾਂ ਵੀਰੋ ਉੱਤਰ ਪੱਛਮ ਦਿਸ਼ਾ ਤੋਂ ਚੰਗੀ ਰਫ਼ਤਾਰ ਦੀਆਂ ਠੰਡੀਆਂ ਹਵਾਵਾਂ ਵਗਦੀਆਂ ਰਹਿਣਗੀਆਂ ਦਿਨ ਦੇ ਸਮੇਂ। ਬਾਕੀ ਵੀਰੋ ਰਾਤ ਦੇ ਟੈਂਪਰੇਚਰ ਤਕਰੀਬਨ ਸੱਤ ਛੇ ਸੱਤ ਡਿਗਰੀ ਦੇ ਆਸ-ਪਾਸ ਬਣੇ ਰਹਿਣਗੇ। ਬਾਕੀ ਵੀਰੋ ਕੱਲ੍ਹ ਦਸ ਜਨਵਰੀ ਆਪਾਂ ਗੱਲ ਕਰਦੇ ਹਾਂ। ਦਸ ਜਨਵਰੀ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਵੀਰੋ ਫੇਰ ਸੱਤਰ ਪਝੱਤਰ ਪਰਸੈਂਟ ਖੇਤਰਾਂ ਵਿੱਚ ਵੀਰੋ ਸਾਫ਼ ਹੈ। ਨਿੱਕੀ ਮੋਟੀ ਬੱਦਲਵਾਈ ਤਕਰੀਬਨ ਦੁਪਹਿਰ ਤੋਂ ਬਾਅਦ ਦੇ ਸਮੇਂ ਦੇ ਵਿੱਚ ਕਿਸੇ ਕਿਸੇ ਖੇਤਰ ਦੇ ਵਿੱਚ ਆ ਸਕਦੀ ਹੈ, ਪਰ ਵੀਰੋ ਕੱਲ੍ਹ ਦੇ ਦਿਨ ਦੇ ਵਿੱਚ ਕੋਈ ਬਰਸਾਤ ਵਗੈਰਾ ਦੇ ਅਸਾਰ ਨਹੀਂ ਹੋਣਗੇ। ਉਹਦੇ ਬਾਅਦ ਵੀਰੋ ਆਪਾਂ ਗੱਲ ਕਰਦੇ ਹਾਂ ਦਸ ਦੀ ਰਾਤ ਤੋਂ ਲੈ ਕੇ ਪੰਜਾਬ ਦੇ ਮੌਸਮ ਦੇ ਵਿੱਚ ਆਪਣਾ ਥੋੜ੍ਹਾ ਮੋਟਾ ਬਦਲਾਅ ਦੇਖਣ ਨੂੰ ਮਿਲੂਗਾ ਵੀਰੋ। ਹਵਾਵਾਂ ਉੱਤਰ ਪੱਛਮ ਦਿਸ਼ਾ ਤੋਂ ਬਦਲ ਕੇ ਪੂਰਬ ਦਿਸ਼ਾ ਤੋਂ ਹੋ ਜਾਣਗੀਆਂ ਜੀ ਵੀਰੋ। ਦਸ ਦੀ ਰਾਤ ਤੋਂ ਲੈ ਕੇ ਪੰਜਾਬ ਦਾ ਮੌਸਮ ਥੋੜ੍ਹਾ ਮੋਟਾ ਬਦਲਣਾ ਸ਼ੁਰੂ ਹੋ ਜਾਵੇਗਾ, ਜੋ ਕਿ ਆਉਣ ਵਾਲੀ ਵੀਰੋ ਗਿਆਰਾਂ ਅਤੇ ਬਾਰਾਂ ਜਨਵਰੀ ਹੋਵੇਗੀ। ਇਸ ਜਨਮ ਦੋ ਦਿਨਾਂ ਦੇ ਵਿੱਚ ਵੀਰੋ ਪੰਜਾਬ ਦੇ ਮੌਸਮ ਇੱਕ ਸਿਸਟਮ ਆਵੇਗਾ ਜੋ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇਗਾ। ਵੱਖ-ਵੱਖ ਖੇਤਰਾਂ ਦੇ ਵੀਰੋ ਵੱਖ-ਵੱਖ ਸਮੇਂ ਆਪਾਂ ਨੂੰ ਸੱਤਰ ਪਝੱਤਰ ਪਰਸੈਂਟ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਇਹ ਸਿਸਟਮ ਨਾਲ ਵੀਰੋ ਕਿਤੇ ਚੰਗਾ ਮੀਂਹ, ਕਿਤੇ ਦਰਮਿਆਨਾ, ਕਿਤੇ ਹਲਕਾ, ਕਿਤੇ ਕਿਣਮਿਣ ਵੀਰੋ ਕੁਛ ਭਾਗ ਐਸੇ ਹੋਣਗੇ ਜੋ ਕਿ ਪੰਜਾਬ ਦੇ ਵੀਰੋ ਖੁਸ਼ਕ ਵੀ ਰਹਿ ਸਕਦੇ ਨੇ, ਬਿਨਾਂ ਕਿਸੇ ਮੀਂਹ ਕਣੀ ਤੋਂ, ਸਿਰਫ ਬੱਦਲਵਾਈ ਦੇ ਅੰਡਰ ਕਵਰ ਹੋ ਕੇ ਹੀ ਬਿਨਾਂ ਬਰਸਾਤ ਦੇ ਰਹਿ ਸਕਦੇ ਨੇ। ਇੱਕਾ ਦੁੱਕਾ ਥਾਵਾਂ 'ਤੇ ਵੀਰੋ ਗੜੇਮਾਰੀ ਵੀ ਹੋ ਸਕਦੀ ਹੈ, ਕਿਉਂਕਿ ਟੈਂਪਰੇਚਰ ਘਟੇ ਹੋਏ ਨੇ। ਐਸੇ ਵੀਰੋ ਹਾਲਾਤਾਂ ਦੇ ਵਿੱਚ ਗੜੇਮਾਰੀ ਦੇ ਅਸਾਰ ਜੋ ਬਣ ਜਾਂਦੇ ਨੇ। ਅਤੇ ਹੋਰ ਵੀਰੋ ਤੇਜ਼ ਹਵਾ, ਗਰਜ ਚਮਕ, ਮੀਂਹ ਹਨੇਰੀ ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਵੀਰੋ ਗਿਆਰਾਂ ਅਤੇ ਬਾਰਾਂ ਜਨਵਰੀ ਦੇ ਵਿੱਚ। ਸੋ ਵੀਰੋ ਕਣਕਾਂ ਨੂੰ ਪਾਣੀ ਵਗੈਰਾ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਦੇਖ ਕੇ ਲਾਉਣ, ਕਿਉਂਕਿ ਪਹਿਲਾਂ ਪਿੱਛੇ ਮੀਂਹ ਪੈ ਕੇ ਹਟਿਆ, ਫਿਲਹਾਲ ਪਾਣੀ ਦੀ ਕੋਈ ਜ਼ਰੂਰਤ ਨਹੀਂ ਹੈ। ਸੋ ਇਸ ਕਰਕੇ ਸਿਸਟਮ ਦੇ ਗੁਜ਼ਰਨ ਤੋਂ ਬਾਅਦ ਹੀ ਵੀਰੋ ਆਪਣਾ ਡਿਸੀਜਨ ਲੈਣ ਕਿ ਪਾਣੀ ਲਾਉਣਾ ਕਿ ਨਹੀਂ ਲਾਉਣਾ, ਫਿਰ ਇੱਕ ਇੱਕ ਦੋ ਦਿਨ ਰੁਕਣ ਦੀ ਕਿਰਪਾ ਕਰਨ। ਬਾਕੀ ਵੀਰੋ ਜੇਕਰ ਕੋਈ ਹੋਰ ਮੌਸਮ 'ਚ ਤਬਦੀਲੀ ਆਉਂਦੀ, ਆਪਾਂ ਸਮੇਂ 'ਤੇ ਸਮੇਂ ਤੋਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਡੇਲੀ ਵੀਡੀਓ ਵਿੱਚ ਲੈ ਕੇ ਹਾਜ਼ਰ ਹੁੰਦੇ ਹਾਂ। ਸੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।